ਮਾਹੌਲ ਕਾਫੀ ਜ਼ਿਆਦਾ ਖਰਾਬ ਹੋ ਗਿਆ ਸੀ। ਸੋ ਪੁਲਿਸ ਨੇ ਮੌਕੇ ਤੇ ਜਿੱਥੇ ਮਾਹੌਲ ਨੂੰ ਸ਼ਾਂਤ ਕੀਤਾ, ਉੱਥੇ ਹੀ ਬਾਰੀਕੀ ਦੇ ਨਾਲ ਜਾਂਚ ਕਰਦਿਆਂ ਹੋਇਆਂ ਆਰੋਪੀਆਂ ਦੀ ਪਹਿਚਾਣ ਕੀਤੀ ਹੈ ਤੇ ਉਹਨਾਂ ਦੀ ਗ੍ਰਿਫਤਾਰੀ ਵੀ ਕੀਤੀ ਹੈ। ਵੱਖੋ-ਵੱਖ ਚਾਰ ਆਰੋਪੀ ਸਨ, ਜਿਨ੍ਹਾਂ ਦੇ ਵੱਲੋਂ ਦਿੱਲੀ ਦੇ ਉਸ ਸਮੇਂ ਦੇ aam admi party ਦੇ ਵਿਧਾਇਕ naresh yadav ਵੀ ਸਨ। ਸੋ ਹੁਣ ਦੁਬਾਰਾ ਫਿਰ ਮਲੇਰਕੋਟਲਾ ਐਡੀਸ਼ਨਲ ਸੈਸ਼ਨ ਜੱਜ ਪਰਵਿੰਦਰ ਸਿੰਘ ਗਰੇਵਾਲ ਦੀ ਅਦਾਲਤ ਦੇ ਵਿੱਚ ਅਪੀਲ ਦੌਰਾਨ ਸੁਣਵਾਈ ਕੀਤੀ ਗਈ ਅਤੇ ਇਸ ਦੌਰਾਨ ਦਿੱਲੀ ਦੇ ਉਸ ਸਮੇਂ ਦੇ ਵਿਧਾਇਕ naresh yadav aam admi party ਨੂੰ ਦੋਸ਼ੀ ਕਰਾਰ ਦਿੱਤਾ ਗਿਆ ਤੇ ਮਲੇਰਕੋਟਲਾ ਜੇਲ੍ਹ ਭੇਜ ਦਿੱਤਾ ਗਿਆ।
ਸੋਲਾਂ ਦੇ ਵਿੱਚ ਜੋ ਮਲੇਰਕੋਟਲੇ ਵਿਜੇ ਕੁਮਾਰ ਉਹਦੇ ਸਾਥੀਆਂ ਵੱਲੋਂ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਗਈ ਸੀ, ਉਸ ਦੇ ਵਿੱਚ ਮੈਂ ਪੁਲਿਸ ਪਾਸ ਸ਼ਿਕਾਇਤ ਕੀਤੀ ਸੀ, ਐਫ ਆਈ ਆਰ ਦਰਜ ਕਰਵਾਈ ਸੀ ਤੇ ਮਾਨਯੋਗ ਅਦਾਲਤ ਵੱਲੋਂ ਉਸ ਸੰਬੰਧੀ ਜੋ ਇੱਕ ਸੌ ਅੱਠ ਨੰਬਰ ਐਫ ਆਈ ਆਰ ਸੀ ਦੋ ਹਜ਼ਾਰ ਸੋਲਾਂ ਦਾ, ਉਸ ਦਾ ਫੈਸਲਾ ਦੋ ਹਜ਼ਾਰ ਇੱਕੀ ਵਿੱਚ ਪਹਿਲਾਂ ਕੀਤਾ ਗਿਆ ਸੀ ਸੀ ਜੀ ਐਮ ਸਾਹਿਬ ਸੰਗਰੂਰ ਦੀ ਕੋਰਟ ਵੱਲੋਂ। ਉਸ ਦੇ ਵਿੱਚ ਦੋ ਦੋਸ਼ੀਆਂ ਨੂੰ ਦੋਸ਼ੀ ਕਰਾਰ ਦਿੱਤਾ ਸੀ ਤੇ naresh yadav ਤੇ ਨੰਦ ਕਿਸ਼ੋਰ ਨੂੰ ਬਰੀ ਕਰ ਦਿੱਤਾ ਸੀ, ਜਿਸ ਦੀ ਅਪੀਲ ਕਰੀ ਗਈ। ਅਪੀਲ ਦੇ ਵਿੱਚ ਕੱਲ ਉਨੱਤੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਮਾਨਯੋਗ ਸਰਦਾਰ ਪਰਮਿੰਦਰ ਸਿੰਘ ਗਰੇਵਾਲ ਜੀ ਵੱਲੋਂ ਇਸ ਦਾ ਫੈਸਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਪਹਿਲੇ ਦੋ ਦੋਸ਼ੀਆਂ ਨੂੰ, ਜਿਨ੍ਹਾਂ ਨੂੰ ਦੋ ਦੋ ਸਾਲ ਸਜ਼ਾ ਕੀਤੀ ਸੀ, ਵਿਜੇ ਕੁਮਾਰ ਤੇ ਗੌਰਵ ਨੂੰ, ਉਹ ਬਹਾਲ ਰੱਖੀ ਗਈ ਹੈ, ਅਪਹੈਲਡ ਕੀਤੀ ਗਈ ਆ। ਤੇ ਇੱਕ ਹੋਰ naresh yadav, ਜਿਹੜੇ ਕਿ aam admi party ਦੇ ਐਮਐਲਏ ਮਹਿਰੌਲੀ ਦਿੱਲੀ ਤੋਂ ਨੇ, ਉਹਨਾਂ ਨੂੰ ਵੀ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ ਸੀ।
ਹੁਣ ਕਿਹੜੀ ਜੇਲ੍ਹ ਦੇ ਵਿੱਚ ਨੇ ਜੀ? ਕੌਣ?
ਹੁਣ ਉਹ ਮਲੇਰਕੋਟਲਾ ਜੇਲ੍ਹ ਦੇ ਵਿੱਚ ਨੇ ਤੇ ਅੱਜ ਉਹਨਾਂ ਦੀ ਸਜ਼ਾ ਦੇ ਉੱਪਰ ਮਾਨਯੋਗ ਅਦਾਲਤ ਵੱਲੋਂ ਫੈਸਲਾ ਕੀਤਾ ਜਾਣਾ ਹੈ ਕਿ ਕਿੰਨੀ ਕਰਨੀ ਹੈ।
ਸਰ, ਕਿੰਨੇ ਆਰੋਪੀ ਟੋਟਲ ਹੈ?
ਚਾਰ ਦੋਸ਼ੀ ਸੀਗੇ, ਜਿਹਦੇ ਵਿੱਚੋਂ ਇੱਕ ਦੋ ਇੱਕ ਦੋਸ਼ੀ ਨੂੰ ਨੰਦ ਕਿਸ਼ੋਰ ਨੂੰ ਸਬੂਤਾਂ ਦੀ ਘਾਟ ਕਰਕੇ ਬਰੀ ਕਰ ਦਿੱਤਾ ਗਿਆ, ਤਿੰਨ ਨੂੰ ਸਜ਼ਾ ਦੇ- ਕਰ ਦਿੱਤੀ ਗਈ।
ਤੇ ਕੋਈ
ਇੱਕ ਦੋਸ਼ੀ ਕੱਲ ਗੈਰ ਹਾਜ਼ਰ ਸੀ, ਜਿਹੜਾ ਮੁੱਖ ਦੋਸ਼ੀ ਆ ਵਿਜੇ ਕੁਮਾਰ, ਉਹ ਉਹਦੇ ਵਕੀਲ ਸਾਹਿਬ ਨੇ ਐਪਲੀਕੇਸ਼ਨ ਲਗਾਈ ਸੀ ਤੇ ਉਹਨੂੰ ਹਾਜ਼ਰ ਹੋਣ ਵਾਸਤੇ ਮਾਨਯੋਗ ਅਦਾਲਤ।